Sat Sri ਅਕਾਲ।
ਕਦੇ ਇੰਜ ਲੱਗਦਾ ਹੈ ਜਿਵੇਂ ਦਿਮਾਗ 'ਚ ਨਾ 100 ਚੀਜ਼ਾਂ ਇਕੱਠੀਆਂ ਚੱਲ ਰਹੀਆਂ ਹੋਣ?
ਹਾਂਜੀ, ਬਿਲਕੁਲ। ਇੱਕ ਖਿਆਲ ਆਉਂਦਾ ਹੈ, ਫਿਰ ਦੂਜਾ, ਫਿਰ ਕੋਈ ਪੁਰਾਣੀ ਗੱਲ, ਐਵੇਂ ਭੱਜ ਦੌੜ ਜੀ।
ਹਾਂ, ਉਹੀ। ਤੇ ਸਾਡਾ ਅੱਜ ਦਾ ਸੋਰਸ ਮਨ ਬਾਂਦਰ ਤੋਂ ਸਾਧੂ ਤੱਕ ਦੇ ਕੁਝ ਹਿੱਸੇ ਇਸੇ ਬਾਰੇ ਗੱਲ ਕਰਦੇ ਨੇ।
ਬਿਲਕੁਲ। ਅੱਜ ਆਪਾਂ ਮਨ ਦੀਆਂ ਦੋ ਖਾਸ ਅਵਸਥਾਵਾਂ, ਇੱਕ Monkey Mind ਯਾਨੀ ਬਾਂਦਰ ਵਰਗਾ ਮਨ ਤੇ ਦੂਜਾ Monk Mind, ਸਾਧੂ ਵਰਗਾ ਮਨ, ਇਹਨਾਂ ਨੂੰ ਸਮਝਾਂਗੇ।
ਹਾਂਜੀ, ਤੇ ਦੇਖਾਂਗੇ ਕਿ ਇਹ ਸਾਡੀ ਰੋਜ਼ ਦੀ ਜ਼ਿੰਦਗੀ ਤੇ ਕਿਵੇਂ ਅਸਰ ਪਾਉਂਦੀਆਂ ਨੇ।
ਚਲੋ ਫਿਰ ਆਪ Monkey Mind ਵਾਲੀ ਗੱਲ ਫੜੀਏ ਪਹਿਲਾਂ। ਸੋਰਸ ਕਹਿੰਦਾ ਇਹ ਪੂਰਬੀ ਏਸ਼ੀਆਈ ਫਲਸਫੇ ਚੋਂ ਆਇਆ ਹੈ ਨਾ?
ਹਾਂਜੀ, ਉੱਥੇ ਮਨ ਦੀ ਤੁਲਨਾ ਇੱਕ ਬੇਕਾਬੂ ਜਿਹੇ ਬਾਂਦਰ ਨਾਲ ਕਰਦੇ ਨੇ।
ਜਿਵੇਂ ਕਦੇ ਇੱਕ ਟਾਹਣੀ ਤੇ ਕਦੇ ਦੂਜੀ ਤੇ, ਟਿਕਦਾ ਹੀ ਨਹੀਂ।
ਬਿਲਕੁਲ, ਜਿਵੇਂ ਸਵੇਰੇ ਉੱਠਦੇ ਸਾਰ ਹੀ ਪਹਿਲਾਂ ਫੋਨ ਦੇਖਣਾ, ਫਿਰ ਇੱਕਦਮ ਕੰਮ ਦੀ ਚਿੰਤਾ, ਫਿਰ ਯਾਦ ਆ ਗਿਆ ਉਹ ਕੱਲ ਕੀ ਕਿਹਾ ਸੀ ਉਹਨੂੰ।
ਹਾਂ ਹਾਂ, ਬਸ ਵਿਚਾਰਾਂ ਦਾ ਇੱਕ ਤਰ੍ਹਾਂ ਨਾਲ ਹੜ੍ਹ ਆ ਜਾਂਦਾ ਹੈ।
ਬਿਲਕੁਲ। ਤੇ ਸੋਰਸ ਕਹਿੰਦਾ ਹੈ, ਇਹ ਸਿਰਫ ਤੇਜ਼ ਸੋਚਣਾ ਨਹੀਂ, ਇਹ ਨਾ ਇੱਕ ਬੇਚੈਨੀ ਹੈ, ਮਨ ਟਿਕਦਾ ਨਹੀਂ।
ਅੱਛਾ।
ਜਾਂ ਤਾਂ ਪੁਰਾਣੀਆਂ ਗੱਲਾਂ 'ਚ ਫਸਿਆ ਰਹਿੰਦਾ ਹੈ ਜਾਂ ਫਿਰ ਅੱਗੇ ਦੀਆਂ ਫਿਕਰਾਂ ਕਰਦਾ ਹੈ। ਮਤਲਬ ਹੁਣ 'ਚ, ਵਰਤਮਾਨ 'ਚ ਤਾਂ ਹੁੰਦਾ ਹੀ ਨਹੀਂ।
ਤੇ ਧਿਆਨ ਲਾਉਣਾ ਬਹੁਤ ਔਖਾ ਹੋ ਜਾਂਦਾ ਹੋਣਾ ਫਿਰ।
ਬਹੁਤ ਜ਼ਿਆਦਾ। ਤੇ ਖੁਸ਼ੀ ਲੱਭਦਾ ਹੈ ਬਾਹਰਲੀਆਂ ਚੀਜ਼ਾਂ 'ਚ, ਜਿਵੇਂ ਪੈਸਾ ਹੋ ਗਿਆ, ਨਾਮ ਹੋ ਗਿਆ, ਲੋਕ ਕੀ ਕਹਿਣਗੇ। ਤੇ ਨਤੀਜਾ ਕੀ ਨਿਕਲਦਾ ਹੈ? ਸੋਰਸ ਮੁਤਾਬਿਕ ਸਟ੍ਰੈਸ ਤੇ ਐਂਗਜ਼ਾਇਟੀ, ਤਣਾਅ ਤੇ ਬੇਚੈਨੀ। ਇਹ ਐਵੇਂ ਆ ਜਿਵੇਂ ਇੱਕ ਅਣਸਿੱਖਿਆ ਮਨ ਜਿਹਨੂੰ ਪਤਾ ਨਹੀਂ ਕਿੱਥੇ ਛਾਲ ਮਾਰਨੀ ਆ।
ਹਾਂ, ਇਹ ਤਾਂ ਅੱਜਕੱਲ੍ਹ ਮੈਨੂੰ ਲੱਗਦਾ ਬਹੁਤ ਆਮ ਗੱਲ ਹੈ, ਖਾਸ ਕਰਕੇ ਜਦੋਂ ਹਰ ਪਾਸੇ ਇੰਨੀ ਇਨਫੋਰਮੇਸ਼ਨ, ਇੰਨੀਆਂ ਨੋਟੀਫਿਕੇਸ਼ਨਾਂ।
ਹਾਂਜੀ, ਬਿਲਕੁਲ।
ਤਾਂ ਫਿਰ ਇਹਦਾ ਬਦਲ ਕੀ ਹੈ? ਇੱਥੇ ਫਿਰ ਉਹ Monk Mind ਆਉਂਦਾ ਹੈ।
ਹਾਂਜੀ, Monk Mind ਯਾਨੀ ਕਿ ਸਾਧੂ ਵਰਗਾ ਮਨ। ਇਹ ਉਸ ਬੇਚੈਨ ਬਾਂਦਰ ਦੇ ਬਿਲਕੁਲ, ਮਤਲਬ ਬਿਲਕੁਲ ਉਲਟ ਹੈ।
ਅੱਛਾ।
ਇਹ ਸ਼ਾਂਤੀ, ਸਥਿਰਤਾ ਤੇ ਫੋਕਸ ਯਾਨੀ ਕੇਂਦਰਿਤ ਹੋਣ ਦੀ ਅਵਸਥਾ ਹੈ। ਜਿਵੇਂ ਕੋਈ ਸਾਧੂ ਆਪਣੇ ਅਭਿਆਸ 'ਚ ਲੀਨ ਹੁੰਦਾ ਹੈ ਨਾ, ਬਸ ਉਵੇਂ ਸ਼ਾਂਤ, ਟਿਕਿਆ ਹੋਇਆ ਤੇ ਆਪਣੇ ਕਾਬੂ 'ਚ।
ਪਰ ਇਹਦਾ ਮਤਲਬ ਸਿਰਫ ਹੌਲੀ ਹੋ ਜਾਣਾ ਤਾਂ ਨਹੀਂ? ਕਈ ਵਾਰ ਲੱਗਦਾ ਹੈ ਸ਼ਾਂਤ ਹੋਣਾ ਮਤਲਬ ਸੁਸਤ ਹੋ ਜਾਣਾ।
ਨਹੀਂ ਨਹੀਂ, ਇਹ ਸੁਸਤੀ ਬਿਲਕੁਲ ਨਹੀਂ, ਸਗੋਂ ਇਹ ਤਾਂ ਸਪਸ਼ਟਤਾ ਹੈ, ਕਲੈਰਿਟੀ। Monk Mind ਦੀ ਖਾਸੀਅਤ ਹੀ ਇਹੀ ਹੈ, ਮਨ ਦੀ ਸ਼ਾਂਤੀ, ਟਿਕਾਅ, ਜਿਹਦੇ ਨਾਲ ਸੋਚ ਸਾਫ਼ ਹੁੰਦੀ ਹੈ।
ਅੱਛਾ।
ਤੇ ਇੱਕ ਸਮੇਂ ਤੇ ਇੱਕ ਕੰਮ ਜਾਂ ਇੱਕ ਵਿਚਾਰ ਤੇ ਪੂਰਾ ਧਿਆਨ ਦੇਣ ਦੀ ਯੋਗਤਾ ਆਉਂਦੀ ਹੈ। ਤੇ ਸਭ ਤੋਂ ਵੱਡੀ ਗੱਲ ਜੋ ਸੋਰਸ ਕਹਿੰਦਾ, ਉਹ ਹੈ ਵਰਤਮਾਨ ਪਲ 'ਚ ਮੌਜੂਦ ਹੋਣਾ, ਇੱਥੇ ਹੁਣ 'ਚ।
ਤੇ ਖੁਸ਼ੀ ਫਿਰ?
ਖੁਸ਼ੀ ਬਾਹਰੋਂ ਨਹੀਂ ਲੱਭਣੀ ਪੈਂਦੀ, ਉਹ ਅੰਦਰੋਂ ਆਉਂਦੀ ਹੈ, ਹਾਲਾਤ ਭਾਵੇਂ ਜਿਵੇਂ ਦੇ ਮਰਜ਼ੀ ਹੋਣ। ਤੇ ਨਾਲੇ ਆਪਣੇ ਖਿਆਲਾਂ ਤੇ ਭਾਵਨਾਵਾਂ ਨੂੰ ਨਾ ਬਿਨਾਂ ਉਹਨਾਂ 'ਚ ਗੁਆਚੇ ਦੇਖਣ ਦੀ ਸਮਰੱਥਾ ਆ ਜਾਂਦੀ ਹੈ।
ਸਵੈ ਜਾਗਰੂਕਤਾ ਜਿਸ ਨੂੰ ਕਹਿੰਦੇ ਆ।
ਬਿਲਕੁਲ, ਸੈਲਫ ਅਵੇਅਰਨੈਸ।
ਤੇ ਇਸ ਅਵਸਥਾ ਤੱਕ ਪਹੁੰਚੀਦਾ ਕਿਵੇਂ ਹੈ? ਸੋਰਸ ਕੁਝ ਦੱਸਦਾ ਇਸ ਬਾਰੇ?
ਹਾਂ, ਸੋਰਸ ਕੁਝ ਤਰੀਕਿਆਂ ਦਾ ਜ਼ਿਕਰ ਕਰਦਾ, ਜਿਵੇਂ ਮੈਡੀਟੇਸ਼ਨ ਹੋ ਗਿਆ, ਧਿਆਨ ਲਗਾਉਣਾ, ਯੋਗਾ ਤੇ ਸਵੈ ਅਨੁਸ਼ਾਸਨ, ਡਿਸਪਲਿਨ। ਇਹ ਤਕਨੀਕਾਂ, ਉਹ ਕਹਿੰਦੇ ਨੇ, ਮਨ ਨੂੰ ਇੱਕ ਤਰ੍ਹਾਂ ਨਾਲ ਟ੍ਰੇਨ ਕਰਦੀਆਂ ਨੇ, ਸਿਖਲਾਈ ਦਿੰਦੀਆਂ ਨੇ।
ਕਿਵੇਂ?
ਤਾਂ ਕਿ ਮਨ ਵਿਚਾਰਾਂ ਦੇ ਪਿੱਛੇ ਭੱਜਣ ਦੀ ਬਜਾਏ ਉਹਨਾਂ ਨੂੰ ਸਿਰਫ ਦੇਖਣਾ ਸਿੱਖੇ ਤੇ ਧਿਆਨ ਨੂੰ ਇੱਕ ਥਾਂ ਟਿਕਾਉਣਾ ਸਿੱਖੇ। ਇਹ ਸਮਝੋ ਮਨ ਦੀ ਕਸਰਤ ਹੈ।
ਠੀਕ, ਤਾਂ ਫਿਰ ਜੇ ਸਾਰੀ ਗੱਲ ਜੋੜੀਏ, ਇੱਕ ਪਾਸੇ ਆ Monkey Mind ਹੈ ਜਿਹੜਾ ਸਾਨੂੰ ਬਾਹਰ ਵੱਲ ਖਿੱਚੀ ਰੱਖਦਾ ਹੈ, ਭਟਕਣ, ਚਿੰਤਾ, ਬਾਹਰਲੀਆਂ ਚੀਜ਼ਾਂ ਵੱਲ, ਤੇ ਦੂਜੇ ਪਾਸੇ Monk Mind, ਅੰਦਰ ਦੀ ਸ਼ਾਂਤੀ, ਟਿਕਾਓ ਤੇ ਵਰਤਮਾਨ ਤੇ ਜ਼ੋਰ। ਪਰ ਅੱਜ ਦੇ ਜ਼ਮਾਨੇ 'ਚ ਇਹ ਫਰਕ ਸਮਝਣਾ ਇੰਨਾ ਜ਼ਰੂਰੀ ਕਿਉਂ ਹੋ ਗਿਆ? Monkey Mind ਤੋਂ ਬਚਣਾ ਤਾਂ ਹੋਰ ਵੀ ਔਖਾ ਲੱਗਦਾ ਹੁਣ।
ਤੁਸੀਂ ਬਿਲਕੁਲ ਸਹੀ ਗੱਲ ਫੜੀ ਆ। ਦੇਖੋ, ਅੱਜਕੱਲ ਜਿੱਥੇ ਹਰ ਪਾਸਿਓਂ ਇੰਨੀ ਜਾਣਕਾਰੀ, ਸੋਸ਼ਲ ਮੀਡੀਆ ਦੀ ਖਿੱਚ, ਕੰਮ ਦਾ ਦਬਾਅ, ਉੱਥੇ ਮਨ ਦਾ ਭਟਕਣਾ ਬਹੁਤ ਸੁਭਾਵਿਕ ਆ।
ਹਾਂ, ਬਿਲਕੁਲ।
ਪਰ ਸੋਰਸ ਕਹਿੰਦਾ, ਇਸੇ ਕਰਕੇ Monk Mind ਨੂੰ ਸਮਝਣਾ ਤੇ ਉਸ ਵੱਲ ਵਧਣ ਦੀ ਕੋਸ਼ਿਸ਼ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ। ਇਹ ਸਿਰਫ ਮਤਲਬ ਚੰਗਾ ਮਹਿਸੂਸ ਕਰਨ ਦੀ ਗੱਲ ਨਹੀਂ। ਇਹ ਜ਼ਿੰਦਗੀ ਨੂੰ ਵਧੇਰੇ ਸਪਸ਼ਟਤਾ ਨਾਲ, ਸੰਤੁਲਨ ਨਾਲ ਤੇ ਮਤਲਬ ਸਾਰਥਕਤਾ ਨਾਲ ਜੀਉਣ ਦਾ ਤਰੀਕਾ ਹੈ। Monkey Mind ਸਾਨੂੰ ਰਿਐਕਸ਼ਨਾਂ 'ਚ ਉਲਝਾਈ ਰੱਖਦਾ, ਜਦਕਿ Monk Mind ਸਾਨੂੰ ਸੋਚ ਸਮਝ ਕੇ ਸ਼ਾਂਤੀ ਨਾਲ ਜਵਾਬ ਦੇਣ ਦੀ ਤਾਕਤ ਦਿੰਦਾ।
ਹਾਲਾਂਕਿ ਇਹ ਵੀ ਨਹੀਂ ਕਿ Monkey Mind ਹਮੇਸ਼ਾ ਮਾੜਾ ਹੀ ਹੈ। ਕਈ ਵਾਰ ਨਵੇਂ ਆਈਡੀਆਜ਼ ਐਵੇਂ ਭਟਕਦਿਆਂ ਹੀ ਆਉਂਦੇ ਨੇ, ਪਰ ਜਦੋਂ ਇਹ ਹਾਵੀ ਹੋ ਜਾਏ, ਬੇਕਾਬੂ ਹੋ ਜਾਏ, ਉਦੋਂ ਮੁਸ਼ਕਿਲ ਬਣ ਜਾਂਦਾ ਹੈ।
ਬਹੁਤ ਵਧੀਆ ਗੱਲ। ਤਾਂ ਅੱਜ ਦੀ ਗੱਲਬਾਤ ਦਾ ਸਾਰ ਫਿਰ ਇਹੀ ਨਿਕਲਿਆ ਕਿ ਸਾਡੇ ਸੋਰਸ ਮੁਤਾਬਿਕ Monkey Mind ਦੀ ਜਿਹੜੀ ਲਗਾਤਾਰ ਦੌੜ ਭੱਜ ਹੈ, ਉਹਨੂੰ ਪਛਾਣਨਾ ਜ਼ਰੂਰੀ ਹੈ। ਤੇ ਹੌਲੀ-ਹੌਲੀ, ਥੋੜਾ-ਥੋੜਾ ਕਰਕੇ Monk Mind ਵਾਲੀ ਸ਼ਾਂਤੀ, ਉਹ ਟਿਕਾਓ ਤੇ ਵਰਤਮਾਨ 'ਚ ਰਹਿਣ ਦੀ ਕਲਾ ਸਿੱਖਣਾ ਇੱਕ ਜ਼ਿਆਦਾ ਬੈਲੈਂਸਡ, ਜ਼ਿਆਦਾ ਭਰਪੂਰ ਜ਼ਿੰਦਗੀ ਜੀਉਣ 'ਚ ਮਦਦ ਕਰ ਸਕਦਾ ਹੈ। ਇਹ ਇੱਕ ਪ੍ਰੈਕਟਿਸ ਹੈ, ਇੱਕ ਸਫ਼ਰ ਹੈ।
ਬਿਲਕੁਲ। ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਛੱਡ ਜਾਂਦੇ ਹਾਂ ਸੋਚਣ ਲਈ।
ਹਾਂ, ਜ਼ਰੂਰ। ਇਹ ਵਿਚਾਰਨਾ ਦਿਲਚਸਪ ਹੋ ਸਕਦਾ ਹੈ ਕਿ ਆਪਣੇ ਰੋਜ਼ ਦੇ ਕੰਮਾਂ ਕਾਰਾਂ 'ਚ ਉਹ ਕਿਹੜੀ ਇੱਕ ਛੋਟੀ ਜਿਹੀ ਆਦਤ ਹੈ ਜਿਹੜੀ ਸ਼ਾਇਦ ਸਾਨੂੰ ਪਤਾ ਵੀ ਨਹੀਂ ਲੱਗਦਾ, ਪਰ ਉਹ Monkey Mind ਨੂੰ ਹੋਰ ਹਵਾ ਦਿੰਦੀ ਹੈ।
ਵਧੀਆ ਸਵਾਲ ਹੈ।
ਤੇ ਕੀ ਕੋਈ ਇੱਕ ਛੋਟਾ ਜਿਹਾ ਬਦਲਾਅ, ਬਿਲਕੁਲ ਨਿੱਕਾ ਜਿਹਾ ਕਦਮ ਹੋ ਸਕਦਾ ਹੈ ਜਿਹਦੇ ਨਾਲ ਉਹ Monk Mind ਵਾਲੀ ਸ਼ਾਂਤੀ, ਉਹ ਮੌਜੂਦਗੀ ਦਾ ਅਹਿਸਾਸ ਥੋੜਾ ਜਿਹਾ ਵੱਧ ਸਕੇ?
ਸ਼ਾਇਦ ਇਸ ਸਵਾਲ ਦਾ ਜਵਾਬ ਲੱਭਣਾ ਹੀ ਇਸ ਸਫ਼ਰ ਦੀ ਸ਼ੁਰੂਆਤ ਹੋਵੇ।
ਬਿਲਕੁਲ।